ਸਵਾਲ ਅੱਜ ਉਹ ਉਠਾ ਰਹੇ ਆ ਜਿਹੜੇ ਮੇਰੇ ਆਗੂ ਹਾਰੇ ਹੋਏ, ਤੇ ਉਠਾ ਕਿਹਦੇ ਤੇ ਰਹੇ ਆ? ਜਿਹੜਾ ਜਿੱਤਿਆ ਹੋਇਆ। ਹੁਣ ਕਿਹਨਾਂ ਦੇ ਟੇਟੇ ਚੜ੍ਹ ਕੇ ਕਰ ਰਹੇ ਨੇ, ਤਾਰਾਂ ਕਿੱਥੇ ਜੁੜੀਆਂ ਨੇ, ਕਿਉਂ ਕਰ ਰਹੇ ਨੇ, ਕਿਹੜੇ ਲਾਲਚ ਨੇ, ਹਾਂਜੀ, ਇਹ ਅਜਿਹਾ ਕਦਮ ਚੁੱਕ ਰਹੇ ਨੇ। ਉਹ ਲੁਕਿਆ ਛਿਪਿਆ ਵੀ ਕੋਈ ਨਹੀਂ। ਭਾਰਤੀ ਜਨਤਾ ਪਾਰਟੀ ਭੌਂ ਕੇ ਸੱਤਾ 'ਚ ਆ ਗਈ ਹੈ। ਕੋਈ ਕਹਿੰਦਾ ਕਿ ਮੈਂ ਰਾਜ ਸਭਾ ਦਾ ਸ਼ਾਇਦ ਮੇਰਾ ਦਾਅ ਲੱਗ ਜੇ, ਕੋਈ ਕਹਿੰਦਾ ਕਿ ਸ਼ਾਇਦ ਹੁਣ ਬੁੱਢੇ ਬਾਰੇ ਗਵਰਨਰ ਹੀ ਮਿਲ ਜੇ, ਹਾਂਜੀ, ਕੋਈ ਹੋਰ ਆਪਦਾ ਹੋਰ ਗਿਣਤੇ ਮਿੰਤੀ ਮਾਰਦੇ ਆ, ਉਹ ਮਾਰੀ ਜਾਣ। ਅੱਗੇ ਭੁਲੇਖਾ ਜਿਹੜਾ ਦੇਖੋ, ਮੈਨੂੰ ਕਹਿਣਾ ਤਾਂ ਨਹੀਂ ਚਾਹੀਦਾ, Dhindsa ਸਾਹਿਬ ਨੇ ਵੀ ਖਾਧਾ ਸੀਗਾ, ਬ੍ਰਹਮਪੁਰਾ ਸਾਹਿਬ ਨੇ ਵੀ ਖਾਧਾ ਸੀਗਾ, ਤੇ ਹਾਲ ਕੀ ਹੋਇਆ? ਕੰਧਾਂ 'ਚ ਹੀ ਵੱਜੇ ਆ ਨਾ। ਤੇ ਚਰਨਜੀਤ ਸਿੰਘ ਅਟਵਾਲ ਨੇ ਵੀ ਖਾਧਾ ਸੀਗਾ, ਬਜ਼ੁਰਗ ਆ ਮੇਰੇ, ਸਤਿਕਾਰਯੋਗ ਨੇ, ਕੰਧਾਂ 'ਚ ਹੀ ਵੱਜਦੇ ਫਿਰਦੇ ਆ ਨਾ।
ਲੱਗਦਾ
ਪੁੱਛਣਾ ਇਹਨਾਂ ਨੂੰ ਫੇਰ ਕਿਸੇ ਨੇ ਨਹੀਂ ਗਾ।
Valtoha ਸਾਹਿਬ, ਕੀ ਕਹਿਣਾ ਚਾਹੋਗੇ ਜਿਸ ਤਰ੍ਹਾਂ ਦੇ ਨਾਲ ਅੱਜ ਦੀ ਮੀਟਿੰਗ ਤੁਸੀਂ ਹਿੱਸਾ ਲਿਆ, ਮੀਟਿੰਗ ਬਾਰੇ ਵੀ ਦੱਸ ਦਿਓ ਤੇ ਨਾਲ ਹੀ ਜਿਹੜੇ ਕੁਛ ਕੁ ਜਿਹੜੇ ਲੀਡਰ ਨੇ ਉਹ ਆਬਜੈਕਸ਼ਨ ਵੀ ਕਰ ਰਹੇ ਨੇ ਕਿ ਸੁਖਬੀਰ ਸਿੰਘ ਬਾਦਲ ਨੂੰ ਹੁਣ ਪ੍ਰਧਾਨ ਨਹੀਂ ਰਹਿਣਾ ਚਾਹੀਦਾ, ਉਹ ਉਸੇ ਕਰਕੇ ਪਾਰਟੀ ਦਾ ਇਹ ਹਸ਼ਰ ਹੋ ਰਿਹਾ।
ਉਹਨੇ ਦੇਖੋ, ਪਹਿਲੀ ਤਾਂ ਮੁੱਕਦੀ ਜੀ ਗੱਲ ਕਿ ਸਵਾਲ ਉਠਾਉਣ ਵਾਲਿਆਂ ਦੇ ਵੀ ਸ਼ਾਬਾਸ਼ ਏ।
ਜੀ।
ਸਵਾਲ ਅੱਜ ਉਹ ਉਠਾ ਰਹੇ ਆ ਜਿਹੜੇ ਮੇਰੇ ਆਗੂ ਹਾਰੇ ਹੋਏ, ਤੇ ਉਠਾ ਕਿਹਦੇ ਤੇ ਰਹੇ ਆ? ਜਿਹੜਾ ਜਿੱਤਿਆ ਹੋਇਆ। ਤੇ ਉਠਾ ਕੌਣ ਰਹੇ ਆ? ਜਿਨ੍ਹਾਂ ਨੂੰ ਪਾਰਟੀ ਨੇ ਮਾਣ ਤਾਣ ਦਿੱਤੇ ਹੈ। ਉਠਾ ਕਿਹਦੇ ਤੇ ਰਹੇ ਆ? ਜਿਹਨੂੰ ਸਮੁੱਚੀ ਪਾਰਟੀ ਜਿਹੜੀ ਕਹਿੰਦੀ ਹੈ ਕਿ ਸਾਨੂੰ ਸੁਖਬੀਰ ਸਿੰਘ ਬਾਦਲ ਤੇ ਮਾਣ ਹੈ। ਪਾਰਟੀ ਕੌਣ ਹੈ? ਪਾਰਟੀ ਤੇ ਜ਼ਿਲ੍ਹਾ ਜਥੇਦਾਰ ਨੇ, ਵਰਕਿੰਗ ਕਮੇਟੀ ਹੈ, ਹਲਕਾ ਇੰਚਾਰਜ ਨੇ, ਕੋਰ ਕਮੇਟੀ ਹੈ। ਉਹ ਤੇ 99% ਤੋਂ ਵੀ ਉੱਤੇ ਜਿਹੜਾ ਆ, 99.9% ਤੋਂ ਵੀ ਉੱਪਰ ਜਿਹੜਾ ਆ, ਉਹ ਪਾਰਟੀ ਜਿਹੜੀ ਹੈ ਉਹ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਜਿਹੜੀ ਸੁਖਬੀਰ ਸਿੰਘ ਬਾਦਲ ਦੇ ਨਾਲ ਹੈ। ਤੇ ਜੇ ਉੱਥੇ ਕੋਈ ਸੱਜਣ ਗੱਲ ਕਰਦਾ, ਉਹ ਉਹਦੀ ਮਰਜ਼ੀ ਹੈ, ਉਹ ਜੀ ਸਦਕੇ ਕਰੇ। ਨਾ ਤੇ ਉਹ ਵਿਧਾਨਕ ਤੌਰ 'ਤੇ ਠੀਕ ਹੈ, ਨਾ ਉਹ ਸੰਵਿਧਾਨਕ ਤੌਰ 'ਤੇ ਠੀਕ ਹੈ। ਹੁੰਦਾ ਤੇ ਇਹ ਹੈ ਕਿ ਕੋਈ ਵੀ ਹੋਵੇ, ਚਾਹੇ ਮੈਂ ਹੋਵਾਂ ਚਾਹੇ ਕੋਈ ਹੋਰ ਹੋਵੇ, ਪਾਰਟੀ ਦੀ ਮਜ਼ਬੂਤੀ ਵਾਸਤੇ ਕੰਮ ਕਰਨਾ ਚਾਹੀਦਾ। ਪਰ ਇਹ ਮਜ਼ਬੂਤੀ ਵਾਲੀ ਤੇ ਕਿੱਧਰੇ ਰਹਿ ਗਈ ਗੱਲ। ਹੁਣ ਕਿਹਨਾਂ ਦੇ ਟੇਟੇ ਚੜ੍ਹ ਕੇ ਕਰ ਰਹੇ ਨੇ, ਤਾਰਾਂ ਕਿੱਥੇ ਜੁੜੀਆਂ ਨੇ, ਕਿਉਂ ਕਰ ਰਹੇ ਨੇ, ਕਿਹੜੇ ਲਾਲਚ ਨੇ, ਹਾਂਜੀ, ਇਹ ਅਜਿਹਾ ਕਦਮ ਚੁੱਕ ਰਹੇ ਨੇ। ਉਹ ਲੁਕਿਆ ਛਿਪਿਆ ਵੀ ਕੋਈ ਨਹੀਂ ਕਿ ਆਪਾਂ ਕਹਿ ਦਈਏ ਕਿ ਲੁਕਿਆ ਛਿਪਿਆ ਆ ਉਹ, ਕਿਉਂਕਿ 5 ਸਾਲ ਵਾਸਤੇ ਭਾਰਤੀ ਜਨਤਾ ਪਾਰਟੀ ਭੌਂ ਕੇ ਸੱਤਾ 'ਚ ਆ ਗਈ ਹੈ। ਕੋਈ ਕਹਿੰਦਾ ਕਿ ਮੈਂ ਰਾਜ ਸਭਾ ਦਾ ਸ਼ਾਇਦ ਮੇਰਾ ਦਾਅ ਲੱਗ ਜੇ, ਕੋਈ ਕਹਿੰਦਾ ਕਿ ਸ਼ਾਇਦ ਹੁਣ ਬੁੱਢੇ ਬਾਰੇ ਗਵਰਨਰ ਹੀ ਮਿਲ ਜੇ, ਹਾਂਜੀ, ਕੋਈ ਹੋਰ ਆਪਦਾ ਹੋਰ ਗਿਣਤੇ ਮਿੰਤੀ ਮਾਰਦੇ ਆ, ਉਹ ਮਾਰੀ ਜਾਣ।
ਪਰ ਉਹ ਕਹਿ ਰਹੇ ਇਸ ਨੂੰ ਪੋਜ਼ਿਟਿਵਲੀ ਕਿਉਂ ਨਹੀਂ ਲੈ ਰਹੇ ਵੀ ਅਸੀਂ ਤਾਂ ਪਾਰਟੀ ਦਾ ਭਲਾ ਚਾਹੁੰਦੇ ਹਾਂ, ਵੀ ਪਾਰਟੀ ਨੂੰ ਤਕੜਾ ਕਰਨਾ ਹੈ, ਤੇ ਜਿਹੜੇ ਨਹੀਂ ਭਲਾ ਚਾਹੁੰਦੇ ਉਹ ਚਮਚਾਗਿਰੀ ਕਰਦੇ ਆ ਵੀ।
ਨਹੀਂ, ਇੱਥੇ ਆ ਜਾਣ, ਮੀਟਿੰਗ ਦੇ ਵਿੱਚ ਆਣ ਕੇ, ਮੀਟਿੰਗ ਇੱਥੇ ਖੁੱਲ੍ਹਾ ਹੁੰਦਾ ਆ, ਹਰ ਕੋਈ ਵਿਸ਼ੇ 'ਤੇ ਹਰ ਇੱਕ ਨੂੰ ਪੂਰਨ ਅਧਿਕਾਰ ਹੁੰਦੇ ਆ, ਆਪਦੀ ਗੱਲ ਖੁੱਲ੍ਹ ਕੇ ਕਰੇ, ਖੁੱਲ੍ਹ ਕੇ ਕਰੇ ਗੱਲ। ਹਾਂਜੀ, ਜੇ ਉਹਦੀ ਤਸੱਲੀ ਨਹੀਂ ਹੁੰਦੀ ਆਪਦਾ ਡਿਸੈਂਟਿੰਗ ਨੋਟ ਦੇ ਦੇ, ਠੀਕ ਹੈ ਨਾ, ਡਿਸੈਂਟਿੰਗ ਨੋਟ ਦੇ ਸਕਦਾ ਆ। ਮੀਟਿੰਗ ਹੈ, ਬਕਾਇਦਾ ਲੀਗਲੀ ਮੀਟਿੰਗ ਹੁੰਦੀ ਹੈ। ਅਤੇ ਜੇ ਉਹ ਤੁਸੀਂ ਐਵੇਂ ਕੋਈ ਟੇਟੇ ਚੜ੍ਹ ਕੇ ਕਿਸੇ ਦੇ, ਹਾਂਜੀ, ਅੱਗੇ ਭੁਲੇਖਾ ਜਿਹੜਾ ਦੇਖੋ ਮੈਨੂੰ ਕਹਿਣਾ ਤਾਂ ਨਹੀਂ ਚਾਹੀਦਾ, Dhindsa ਸਾਹਿਬ ਨੇ ਵੀ ਖਾਧਾ ਸੀਗਾ, ਬ੍ਰਹਮਪੁਰਾ ਸਾਹਿਬ ਨੇ ਵੀ ਖਾਧਾ ਸੀਗਾ, ਅਤੇ ਹਾਲ ਕੀ ਹੋਇਆ, ਕੰਧਾਂ 'ਚ ਹੀ ਵੱਜੇ ਆ ਨਾ। ਅਤੇ ਚਰਨਜੀਤ ਸਿੰਘ ਅਟਵਾਲ ਨੇ ਵੀ ਖਾਧਾ ਸੀਗਾ, ਬਜ਼ੁਰਗ ਆ ਮੇਰੇ, ਸਤਿਕਾਰਯੋਗ ਨੇ, ਕੰਧਾਂ 'ਚ ਹੀ ਵੱਜਦੇ ਫਿਰਦੇ ਆ ਨਾ।
ਤੁਹਾਨੂੰ ਲੱਗਦਾ ਵੀ
ਪੁੱਛਣਾ ਇਹਨਾਂ ਨੂੰ ਫੇਰ ਕਿਸੇ ਨੇ ਨਹੀਂ ਗਾ, ਫਿਰ ਇਹਨਾਂ ਨੇ ਕਹਿਣਾ ਸੁਖਬੀਰ ਸਿੰਘ ਬਾਦਲ ਆ ਜਾਈਏ, ਤੇਰੇ ਸੱਜੇ ਖੱਬੇ ਬਹਿਣਾ ਆ। ਉਹ ਹੁਣ ਬਹਾਉਣਾ ਕਿ ਨਹੀਂ ਬਹਾਉਣਾ ਮੇਰਾ ਨਹੀਂ ਖਿਆਲ ਕਿ ਹੁਣ ਕਿ ਜਿਸ ਤਰ੍ਹਾਂ ਦਾ ਪਾਰਟੀ ਨੇ ਫੈਸਲਾ ਲਿਆ ਆ ਜਾਂ ਜਿਸ ਤਰ੍ਹਾਂ ਦੀਆਂ ਦੋਵਾਂ ਮੀਟਿੰਗਾਂ ਦੇ ਵਿੱਚ ਗੱਲ ਉੱਠੀ ਹੈ ਕਿ ਹੁਣ ਤਾਂ ਬਾਂਗਾ ਮਾਰ ਮਾਰ ਕੇ ਵੀ ਹੁਣ ਪ੍ਰਧਾਨ ਸਾਹਿਬ ਨਹੀਂ ਜੇ ਲੈਣਾ। ਹਾਂਜੀ, ਬਾਕੀ ਪ੍ਰਧਾਨ ਸਾਹਿਬ ਦੀ ਮਰਜ਼ੀ ਹੈ। ਪਹਿਲੀ ਤਾਂ ਗੱਲ ਕਿ ਇਹਨੂੰ ਕੱਢਿਆ ਨਹੀਂ ਗਾ, ਅੱਜ ਵੀ ਸੱਦਾ ਦਿੱਤਾ ਹੈ ਭੂੰਦੜ ਸਾਹਿਬ ਨੇ, ਹਾਂਜੀ, ਵੀ ਆ ਜਾਓ। ਅਤੇ ਜੇ ਕੋਈ ਆਪ ਹੀ ਛੱਡ ਕੇ ਦੂਰ ਚੱਲ ਜਾਂਦਾ, ਜਿਸ ਤਰ੍ਹਾਂ ਉਦੋਂ Dhindsa ਸਾਹਿਬ ਹੋਰੀ ਗਏ ਜਾਂ ਬ੍ਰਹਮਪੁਰਾ ਸਾਹਿਬ ਹੋਰੀ ਗਏ, ਅਤੇ ਦੂਰੀਆਂ ਕੋਈ ਬਣਾ ਜਾਂਦਾ, ਉਹਦੀ ਮਰਜ਼ੀ ਹੈ, ਫਿਰ ਹੋਰ ਕੀ ਕਰ ਸਕਦਾ।
ਤੁਸੀਂ ਆਪਣੀ ਹਾਰ ਦਾ ਜ਼ਿੰਮੇਵਾਰ ਕਿਹਨੂੰ ਮੰਨਦੇ ਹੋ ਜੀ? ਵੀ ਤੁਹਾਨੂੰ ਵੀ ਨਹੀਂ ਲੱਗਦਾ, ਤੁਹਾਨੂੰ ਲੱਗਦਾ ਨਹੀਂਗਾ ਵੀ ਲੀਡਰਸ਼ਿਪ ਦਾ ਕੋਈ ਦੋਸ਼ ਨਹੀਂ ਹੈ, ਤੁਸੀਂ ਆਪਣੇ ਚ ਮੰਨਦੇ ਹੋ ਵੀ ਕੋਈ?
ਨਹੀਂ ਨਹੀਂ, ਕੋਈ ਲੀਡਰਸ਼ਿਪ ਦਾ ਦੋਸ਼ ਨਹੀਂ ਜੀ। ਐਵੇਂ ਆਪਾਂ ਕਹਿ ਦਈਏ ਲੀਡਰ ਨੇ ਤਾਂ ਮਿਹਨਤ ਕੀਤੀ, ਡਟ ਕੇ ਮਿਹਨਤ ਕੀਤੀ, ਲੋਕਾਂ ਨੇ ਹੰਗਾਰਾ ਦਿੱਤਾ, ਭਰਪੂਰ ਹੰਗਾਰਾ ਦਿੱਤਾ।
ਠੀਕ ਹੈ।
ਠੀਕ ਹੈ ਕਿ ਜੋ ਰਿਜ਼ਲਟ ਨਿਕਲਿਆ ਉਹ ਲੋਕਾਂ ਨੇ ਕਿਉਂ ਨਹੀਂ, ਕਿਵੇਂ ਨਹੀਂ, ਉਹਦੇ ਪਿੱਛੇ ਕਿਉਂ ਜਾਈਏ। ਲੋਕ ਤਾਂ ਅੱਜ ਕੁਛ ਕਰਦੇ ਨੇ, ਆਪ ਅਜੇ 1.5 ਸਾਲ ਪਹਿਲਾਂ ਸਿਮਰਨਜੀਤ ਸਿੰਘ ਮਾਨ ਨੂੰ ਜਿਤਾਇਆ ਹੈਗਾ, ਹੁਣ ਤੀਜੇ ਨੰਬਰ 'ਤੇ ਆ ਗਿਆ। ਹਾਂਜੀ, 2022 'ਚ ਸੰਗਰੂਰ ਤੋਂ ਸਾਰੇ 9 ਦੇ 9 MLA ਜਿਹੜੇ ਆ ਉਹ ਆਮ ਆਦਮੀ ਪਾਰਟੀ ਦੇ ਬਣੇ ਸੀ, ਅਤੇ ਮਾਰਚ ਦੇ ਵਿੱਚ ਬਣਦੇ ਆ ਅਤੇ ਜੂਨ ਦੇ ਵਿੱਚ ਉਹਨਾਂ ਦਾ ਭਾਂਡਾ ਮੂਧਾ ਵੱਜ ਜਾਂਦਾ। ਇਹ ਕੋਈ ਪਤਾ ਲੱਗਦਾ ਹੈ? ਇਹ ਚੱਲਦਾ ਰਹਿੰਦਾ। ਅਤੇ ਸੱਚੇ ਪਾਤਸ਼ਾਹ ਤੋਂ ਅਤੇ ਸੰਗਤ ਦੇ ਅੱਗੇ ਹੱਥ ਜੋੜੜੀ ਕਰਨੀ ਚਾਹੀਦੀ ਹੈ, ਉਹ ਕਰੂ।
ਆਖਰੀ ਸਵਾਲ, Chandumajra ਜੀ ਦਾ ਸਿਆਸੀ ਭਵਿੱਖ ਕੀ ਦੇਖਦੇ ਹੋ?
ਇਹ ਉਹਦਾ ਭਵਿੱਖ ਹੀ ਭਵਿੱਖ ਹੈ। ਉਹ ਜਿੱਥੇ ਵੀ ਜਾਂਦਾ ਕੋਈ ਨਾ ਕੋਈ ਲੱਭ ਹੀ ਲੈਂਦਾ ਆ। ਹਾਂਜੀ, ਉਹ ਤਾਂ ਕਹਿੰਦੇ ਆ ਕਿ ਮੈਂ ਜਿੰਨੀਆਂ ਇਲੈਕਸ਼ਨਾਂ, ਸਾਡੇ ਵਰਗੇ ਮਾਤੜ ਜਿਹੜੇ ਰਗੜੇ ਜਾਂਦੇ ਆ, ਉਹ ਕਹਿੰਦੇ ਮੈਂ ਜਿੰਨੀਆਂ ਇਲੈਕਸ਼ਨਾਂ ਲੜਦਾ ਮੈਨੂੰ ਮਤਲਬ ਬਚਦੇ ਹੀ ਆ, ਲੱਗਦੇ ਨਹੀਂ ਗੇ। ਅਤੇ ਫਿਰ ਉਹ ਜਿਹਦਾ ਇਹੋ ਜਿਹਾ ਭਵਿੱਖ ਹੈ ਤਾਂ ਦੱਸੋ ਉੱਥੇ ਕੀ ਕਰਾਂਗੇ ਹੁਣ। ਆਪ ਕਹਿੰਦੇ ਆ, ਮੈਂ ਨਹੀਂ ਕਹਿ ਰਿਹਾ, ਔਨ ਰਿਕਾਰਡ ਹੈ ਯਾਰ ਇਹ, ਕਿਤੇ ਇਹ ਨਾ ਸਮਝ ਲਿਆ ਮੈਂ ਕੋਈ ਵੱਖਰਾ ਪ੍ਰਗਟਾਵਾ ਕਰ ਰਿਹਾ। ਇਹ ਗੱਲਾਂ ਓਪਨਲੀ ਨੇ, ਓਪਨ ਸੀਕਰਟ ਹੈ।